Fazilka ਦੇ ਸਰਹੱਦੀ ਪਿੰਡ ਤੇਜਾ ਰੋਹਿਲਾ 'ਚ ਪਿੰਡ ਦੇ ਨਰੇਗਾ ਮਜ਼ਦੂਰਾਂ ਵੱਲੋਂ ਨਵੇਂ ਬਣੇ ਪੁਲ ਤੇ ਨਰੇਗਾ ਤਹਿਤ ਕੰਮ ਚਲਾਇਆ ਗਿਆ। ਇਸ ਦੌਰਾਨ ਉਹਨਾਂ ਵੱਲੋਂ ਪੁਲ ਤੇ ਸਾਫ਼ ਸਫਾਈ, ਮਿੱਟੀ ਪਾਉਣ ਤੋਂ ਇਲਾਵਾ ਹੋਰ ਕੰਮ ਕੀਤਾ ਗਿਆ। ਇਸ ਮੌਕੇ ਉਹਨਾਂ ਦੱਸਿਆ ਕਿ ਉਹਨਾਂ ਦੇ ਪਿੰਡ ਦੇ ਨਰੇਗਾ ਮਜ਼ਦੂਰਾਂ ਲਈ ਚੌਦਾਂ ਅਗਸਤ ਤੋਂ ਛੇ ਦਿਨਾਂ ਲਈ ਨਰੇਗਾ ਤਹਿਤ ਕੰਮ ਚਲਾਇਆ ਗਿਆ ਹੈ, ਜਿਸ ਦੌਰਾਨ ਡੇਢ ਸੌ ਦੇ ਕਰੀਬ ਨਰੇਗਾ ਮਜ਼ਦੂਰ ਕੰਮ ਤੇ ਪਹੁੰਚ ਰਹੇ ਹਨ। ਉਹਨਾਂ ਨੇ ਉਹਨਾਂ ਦੇ ਖਿਲਾਫ ਨਰੇਗਾ ਮਜ਼ਦੂਰਾਂ ਦੀ ਹਾਜ਼ਰੀ ਗਲਤ ਲਗਾਉਣ ਦੀ ਸ਼ਿਕਾਇਤ ਤੇ ਆਪਣੀ ਨਾਰਾਜ਼ਗੀ ਵੀ ਜਤਾਈ ਹੈ।
ਕਹਿਣਾ ਚਾਹੁੰਦੇ ਹਾਂ, ਸਾਡਾ ਕੰਮ ਜੈਨੂਅਨ ਚੱਲ ਰਿਹਾ ਹੈ। ਕੁਝ ਬੰਦੇ ਹੈਗੇ ਆ ਜੋ ਜਾ ਕੇ ਸ਼ਿਕਾਇਤਾਂ ਕਰ ਰਹੇ ਆ ਵੀ ਇਹਨਾਂ ਦੀਆਂ ਹਾਜ਼ਰੀਆਂ ਨਹੀਂ ਲੱਗ ਰਹੀਆਂ, ਇਹ ਗਲਤ ਹਾਜ਼ਰੀਆਂ ਲਾ ਰਹੇ ਨੇ, ਘਰੇ ਲਾ ਰਹੇ ਨੇ। ਜਦੋਂ ਲੋਕੇਸ਼ਨ ਹੀ ਇੱਥੋਂ ਦੀ ਬੋਲਦੀ ਆ, ਦਸ ਮੀਟਰ ਤੇ ਵੀ ਜਾ ਕੇ ਹਾਜ਼ਰੀ ਨਹੀਂ ਲੱਗ ਸਕਦੀ ਆਨਲਾਈਨ, ਅਸੀਂ ਜਾ ਕੇ ਘਰੇ ਕਿਵੇਂ ਲਾਵਾਂਗੇ? ਉਹਨਾਂ ਜਾ ਕੇ ਸੁਣਨ ਚ ਆਇਆ ਵੀ ਜਾ ਕੇ ਕੱਲ ਉਹਨਾਂ ਮੰਗ ਪੱਤਰ ਦੇ ਦਿੱਤਾ ਵੀ ਹਾਜ਼ਰੀਆਂ ਗਲਤ ਲੱਗ ਰਹੀਆਂ ਨੇ, ਬੰਦੇ ਚਾਲੀ ਹਾਜ਼ਰ ਹੁੰਦੇ ਨੇ, ਡੇਢ ਸੌ ਬੰਦੇ ਦੀ ਹਾਜ਼ਰੀ ਪਾ ਰਹੇ ਨੇ। ਪਰ ਇਵੇਂ ਨਹੀਂ ਹੈਗਾ। ਉਹ ਸਾਡੇ ਤੇ ਇਲਜ਼ਾਮ ਲਾਉਂਦੇ ਨੇ, ਨਾਲ ਸੈਕਟਰੀ ਤੇ ਬੜੇ ਇਲਜ਼ਾਮ ਲਾਉਂਦੇ ਨੇ। ਕੋਈ ਬੰਦੇ ਬਾਹਰ ਦੇ ਆਉਂਦੇ, ਬਾਹਰ ਦੇ ਬੰਦੇ ਆ ਕੇ ਉਹ ਕਹਿੰਦੇ ਅਸੀਂ ਉਹ ਕਰ ਦਿਆਂਗੇ, ਆਹ ਕਰ ਦਿਆਂਗੇ, ਧਮਕਾਉਂਦੇ ਆ। ਤਿੰਨ ਸੌ ਬੰਦਿਆਂ ਦਾ ਮਸਟੋਲ ਹੈਗਾ, ਡੇਢ ਸੌ ਬੰਦਾ ਹੁੰਦਾ ਜਿਹੜਾ ਹਾਜ਼ਰ। ਅੱਜ ਕਿੰਨੇ ਕੁ ਹੋਣਗੇ? ਅੱਜ ਇੱਕ ਸੌ ਚਾਲੀ ਪਲੱਸ ਹੋਣਗੇ। ਸ਼ਿਕਾਇਤ ਪਤਾ ਨਹੀਂ ਇਹਨਾਂ ਨੂੰ ਕੀ ਹੈਗਾ। ਉਹ ਕਹਿੰਦੇ ਅਸੀਂ ਦੋ ਤਾਂ ਜ਼ੀਰੋ ਕਰਾਣਾ ਮਸਟੋਲ, ਉਹ ਕਰਾਣਾ। ਲੋਕਾਂ ਨੂੰ, ਕਈ ਲੋਕਾਂ ਨੂੰ ਕਹਿੰਦੇ ਆ, ਕਹਿੰਦੇ ਤੁਸੀਂ ਕੰਮ ਤੇ ਨਾ ਜਾਓ, ਥੋੜੀਆਂ ਹਾਜ਼ਰੀਆਂ ਲੱਗਣੀਆਂ ਕੋਈ ਨਹੀਂ, ਹਾਜ਼ਰੀਆਂ ਲੱਗ ਗਈਆਂ ਤਾਂ ਪੈਸੇ ਨਹੀਂ ਸੀ ਪੈਣ ਦੇਣੇ, ਉਹ ਨਹੀਂ ਕਰਨ ਦੇਣਾ। ਲੋਕਾਂ ਨੂੰ ਭੜਕਾਉਂਦੇ ਆ, ਪਾਰਟੀ ਬਾਜੀ ਬਣਾਉਂਦੇ ਆ ਜੀ। ਅਸੀਂ ਤਾਂ ਅਨਾਊਂਸਮੈਂਟ ਕਰਾ ਕੇ ਡਿਮਾਂਡ ਭਰੀ ਸੀ, ਸੈਕਟਰੀ ਆਪ ਆਇਆ ਸੀ, ਗੁਰਦੁਆਰੇ ਜਾ ਕੇ ਡਿਮਾਂਡ ਭਰੀ ਸੀ ਆ, ਅਨਾਊਂਸਮੈਂਟ ਵੀ ਅਸੀਂ ਕਰਾਈ ਸੀ। ਹਾਂ, ਸਾਡੇ ਕੋਲ ਸਬੂਤ ਵੀ ਹੈਗੇ ਆ ਸਾਡਾ। ਸਵੇਰੇ ਸਾਢੇ ਅੱਠ ਤੋਂ ਸ਼ੁਰੂ ਹੋ ਜਾਂਦਾ, ਅੱਠ ਵਜੇ ਜਨਤਾ ਚੱਲ ਪੈਂਦੀ ਹੈ, ਸਾਢੇ ਅੱਠ ਤੇ ਪਹੁੰਚ ਜਾਂਦੀ ਆ। ਇੱਥੇ ਹੁਣ ਤਾਂ ਸੌ ਦੇ ਕਰੀਬ ਹੈਗੇ ਆ। ਕੁਝ ਬੰਦੇ ਉੱਧਰ ਭੇਜੇ, ਕੁਝ ਬੰਦੇ ਚਾਲੀ ਚਾਲੀ ਪੰਜਾਹ ਬੰਦਾ ਭੇਜ ਰੱਖਿਆ ਸੀ ਮਸਵਾਣਾ ਵਿੱਚ, ਜਿਹੜਾ ਉੱਥੇ ਕੰਮ ਚੱਲ ਰਿਹਾ ਜੀ। ਇਸ ਟਾਈਮ ਗਿਆਰਾਂ ਵੱਜ ਕੇ ਪੰਜਾਹ ਮਿੰਟ ਹੈਗੇ ਆ। ਬੰਦੇ ਸਾਡੇ ਕੋਲ ਸੌ ਬੰਦਾ ਇੱਥੇ ਹੈਗਾ, ਪੰਜਾਹ ਬੰਦਾ ਸਾਡਾ, ਚਾਲੀ ਪੰਜਾਹ ਬੰਦਾ ਚੱਲ ਰਿਹਾ ਜਿਹੜਾ ਮਸਵਾਣਾ ਵਿੱਚ ਕੰਮ ਕਰ ਰਿਹਾ ਹੈ। ਸਾਢੇ ਬਾਰਾਂ ਵਜੇ ਛੁੱਟੀ ਦਾ ਟਾਈਮ ਹੈਗਾ ਜੀ। ਜਾਂ ਜਾ ਕੇ ਚੈੱਕ ਚੈਕਿੰਗ ਕੀਤੀ ਜਾਵੇ, ਜੇ ਕੋਈ ਗੈਰ ਕਾਨੂੰਨੀ ਪਾਇਆ ਜਾਂਦਾ ਹੈ ਤੇ ਕਾਰਵਾਈ ਕੀਤੀ ਜਾਵੇ।
ਇਹ ਪਿੰਡ ਤੇਜਰਵੇਲਾ ਦੇ ਆਮ ਪੰਚਾਇਤ ਵੱਲੋਂ ਚੱਲ ਰਿਹਾ ਜੀ ਤੇ ਲਗਭਗ ਸਾਡੇ ਚੌਦਾਂ ਤਰੀਕ ਤੋਂ ਕੰਮ ਸ਼ੁਰੂ ਹੈਗਾ ਫਲੱਡ ਕੰਟਰੋਲ ਦਾ ਜੀ। ਕੰਮ ਬੜਾ ਪ੍ਰੋਪਰ ਚੱਲ ਰਿਹਾ, ਜਿਹੜੇ ਬਿਲਕੁਲ ਹਾਜ਼ਰ ਹੈਗੇ ਨੇ ਉਹਨਾਂ ਦੀ ਹੀ ਅਟੈਂਡੈਂਸ ਲੱਗ ਰਹੀ ਹੈ। ਇਸ ਤੋਂ ਇਲਾਵਾ ਮਤਲਬ ਗੈਰ ਕਾਨੂੰਨੀ ਕੋਈ ਵੀ ਕਿਸੇ ਦੀ ਹਾਜ਼ਰ ਅਟੈਂਡੈਂਸ ਨਹੀਂ ਪੈ ਰਹੀ। ਇਹ ਲਗਭਗ ਜੀ ਡੇਢ ਮਤਲਬ ਕ- ਜਿਹੜਾ ਕੰਮ ਹੈਗਾ ਇਹ ਤਾਂ ਤਿੰਨ ਸੌ ਦੇ ਲਗਭਗ ਹੈਗਾ, ਬਾਕੀ ਜਿਹੜੇ ਹਾਜ਼ਰ ਹੁੰਦੇ ਨੇ ਉਹ ਡੇਢ ਸੌ ਤੱਕ ਲਾ ਜਾਂਦੇ। ਪ੍ਰੋਪਰ ਬਿਲਕੁਲ ਕੰਮ ਸਹੀ ਚੱਲ ਰਿਹਾ ਜੀ। ਇਹ ਕੰਮ ਫਿਰ ਇੱਕ ਤਾਂ ਇਹ ਪੁਲ ਤੇ ਇੱਕ ਇਸ ਟਾਈਮ ਤੇ ਚੱਲ ਰਿਹਾ ਫਲੱਡ ਕੰਟਰੋਲ ਦਾ ਜੀ। ਸ਼ਮਸ਼ਾਨ ਘਾਟ ਦੇ ਵਿੱਚ ਸਫਾਈ ਦਾ ਵੀ ਕੰਮ ਚੱਲ ਰਿਹਾ ਉਧਰ ਆਪਣੇ ਤੇਜਰ ਵੇਲਾ ਜੀ। ਸੁਣਨ ਚ ਆਇਆ ਹੈ ਵੀ ਕੁਝ ਲੋਕ ਜਿਹੜੇ ਹੈਗੇ ਆ ਪਿੰਡ ਦੇ, ਉਹ ਜਾ ਕੇ ਸ਼ਿਕਾਇਤ ਕਰਦੇ ਨੇ ਵੀ ਇਹ ਗੈਰ ਕਾਨੂੰਨੀ ਅਟੈਂਡੈਂਸ ਪਾ ਰਹੇ ਨੇ, ਜਿਹੜੇ ਕੋਈ ਹਾਜ਼ਰ ਨਹੀਂ ਆਉਂਦੇ ਤਾਂ ਹਾਜ਼ਰੀਆਂ ਪਾਈ ਜਾਂਦੇ ਨੇ। ਇਹ ਪ੍ਰੋਪਰ ਬਿਲਕੁਲ ਸਾਫ਼ ਸੁਥਰਾ ਕੰਮ ਚੱਲ ਰਿਹਾ, ਕਿਸੇ ਦੀ ਵੀ ਗੈਰ ਹਾਜ਼ਰ ਨਹੀਂ ਪੈ ਰਹੀ। ਜੇਕਰ ਕਿਸੇ ਨੂੰ ਕੋਈ ਸ਼ੰਕਾ ਹੈਗੀ ਹੈ ਤੇ ਮੌਕੇ ਤੇ ਆ ਕੇ ਚੈਕਿੰਗ ਕਰ ਸਕਦਾ ਹੈ ਜਾਂ ਕਰਾ ਸਕਦਾ ਹੈ। ਪਰ ਪਿੰਡਾਂ 'ਚ ਹੁਣ ਇਸ ਟਾਈਮ ਜੇ ਇੱਕ ਇਲੈਕਸ਼ਨ ਦਾ ਟਾਈਮ ਨੇੜੇ ਆ ਚੁੱਕਿਆ ਪੰਚਾਇਤੀ ਚੋਣਾਂ ਦਾ, ਜਿਸ ਦੀ ਵਜ੍ਹਾ ਨਾਲ ਹਰ ਕੋਈ ਚਾਹੁੰਦਾ ਹੈ ਵੀ ਅਗਲੇ ਨੂੰ ਨਿਖੇਧੀ ਕੀਤੀ ਜਾਵੇ। ਬਾਕੀ ਜਿਹੜੇ ਇਹ ਸੇਵਾਦਾਰ ਹੈਗੇ ਨੇ ਬਿਲਕੁਲ ਪ੍ਰੋਪਰ ਕੰਮ ਸਹੀ ਢੰਗ ਨਾਲ ਕਰਾ ਰਹੇ ਨੇ ਤਾਂ ਜੋ ਲੋਕਾਂ ਦਾ ਭਲਾ ਗਰੀਬ ਸ਼ਰੀਫ ਦਾ ਹੋ ਸਕੇ, ਕਿਉਂਕਿ ਇਸ ਟਾਈਮ ਸਮਾਂ ਜੋ ਹੈਗਾ ਹੈ, ਇਹ ਬਿਲਕੁਲ ਇੱਕ ਵਿਹਲਾ ਹੈਗਾ ਤੇ ਇਹਦੇ ਨਾਲ ਵੀ ਜਿਹੜਾ ਨਰੇਗੇ ਦੇ ਕੰਮ ਵਿੱਚ ਆਪ ਲੋਕ ਆਪਣੀ ਕਮਾਈ ਕਰ ਸਕਦੇ। ਬਿਲਕੁਲ ਪ੍ਰੋਪਰ ਹਾਜ਼ਰੀ ਲੱਗ ਰਹੀ ਹੈ। ਜਿਹੜੀ ਕਿ ਅਟੈਂਡੈਂਸ ਜਿਹੜੇ ਹਾਜ਼ਰ ਹੁੰਦੇ ਨੇ, ਉਹਨਾਂ ਦੀ ਹੀ ਹਾਜ਼ਰ ਪਾਈ ਜਾਂਦੀ ਹੈ, ਜਿਨ੍ਹਾਂ ਦੀ ਨਹੀਂ ਹੈਗੀ ਬਿਲਕੁਲ ਨਹੀਂ ਹਾਜ਼ਰੀ ਪਾਈ ਜਾਂਦੀ। ਇਹ ਕੰਮ ਹੈਗਾ ਜੀ ਛੇ ਦਿਨਾਂ ਦਾ, ਚੌਦਾਂ ਤਰੀਕ ਤੋਂ ਸ਼ੁਰੂ ਹੋਇਆ, ਅਠਾਰਾਂ ਉੱਨੀ ਤੱਕ।
ਕੰਮ ਸਾਡਾ ਠੀਕ ਚੱਲਣਾ ਚਾਹੀਦਾ ਤੇ ਚੱਲ ਰਿਹਾ ਹੈ, ਤੇ ਕੋਈ ਕੁਛ ਨਹੀਂ ਹੋਣਾ ਚਾਹੀਦਾ ਵੀ ਜਿਹੜੇ ਲੋਕੀ ਪੰਗੇ ਲੈਂਦੇ ਆ ਜਾਂ ਕਿਵੇਂ ਆ, ਵੀ ਇਸ ਬਾਰੇ ਵੀ ਕੰਮ ਸਾਡਾ ਸਹੀ ਚੱਲਣਾ ਚਾਹੀਦਾ।
ਕੰਮ ਲੈਣਾ ਚਾਹੁੰਦੇ ਵੀ ਕੰਮ ਹਰ ਚੱਲਾ ਜਾਂਦਾ ਸਾਡਾ, ਹਾਜ਼ਰੀ ਪੂਰੀ ਲਾਓ ਤੇ ਆਦਾ ਕੰਮ ਅਸੀਂ ਕਰਨਾ ਹੈ।
ਕੰਮ ਸਾਨੂੰ ਮਿਲਣਾ ਚਾਹੀਦਾ।
ਕਈ ਵਿੱਚ ਲੋਕ ਸਾਨੂੰ ਬਦਨਾਮ ਕਰਨ ਵਾਸਤੇ ਹੈਗੇ ਨੇ ਤੇ ਕੰਮ ਨਹੀਂ ਕਰ ਰਹੇ ਅੰਗਰੇਜ਼ ਸਿੰਘ ਨੂੰ, ਤੇ ਕੰਮ ਅਸੀਂ ਕਰਨਾ ਕਿਹੜਾ ਆਂਦਾ ਪੰਦਰਾਂ ਦਿਨ ਦਾ ਆਵੇ, ਸੱਤਾਂ ਦਿਨਾਂ ਦਾ ਆਵੇ, ਵੀਹਾਂ ਦਿਨਾਂ ਦਾ ਆਵੇ, ਤੇ ਦਿਹਾੜੀ ਪੂਰੀ ਸਾਨੂੰ ਮਿਲਣੀ ਚਾਹੀਦੀ ਕੰਮ ਦੀ।
ਕਿੰਨੇ ਵਜੇ ਆਉਂਦੇ ਹੋ ਇੱਥੇ ਤੇ ਕੰਮ ਕਿੰਨੇ ਵਜੇ ਸ਼ੁਰੂ?
ਅਸੀਂ ਪੂਰੇ ਆ ਜਾਂਦੇ, ਨੌ ਤੋਂ ਵੀ ਪਹਿਲਾਂ ਹੀ ਆ ਜਾਂਦੇ ਉਹਨੇ। ਕੰਮ ਕਿਹੜੀ ਦਿਹਾੜੀ ਸਾਡੀ ਚੱਲਦੀ ਹੈ ਵੀ ਹੁਣ ਅੱਗੇ ਪੰਜ ਸੱਤਾਂ ਦਿਨਾਂ ਦਾ ਕੰਮ ਆਉਂਦਾ ਸੀ, ਹੁਣ ਅਸੀਂ ਪੰਦਰਾਂ ਦਿਨ ਦਾ ਕੰਮ ਲੈਣਾ ਚਾਹੁੰਦੇ ਵੀ ਸਾਡੀ ਦਿਹਾੜੀ ਹਾਜ਼ਰੀ ਪੂਰੀ ਹੋਣੀ ਚਾਹੀਦੀ ਏ, ਕੰਮ ਸਾਨੂੰ ਪੂਰਾ ਮਿਲਣਾ ਚਾਹੀਦਾ ਹੈ। ਵੀ ਅਸੀਂ ਵੀ ਘਰ ਬਾਰ ਦਾ ਕੰਮ ਛੱਡ ਤੇ ਆਉਂਦੇ, ਬੱਚੇ ਰਵਾਣੇ ਹੈ, ਮਾਲ ਪਸ਼ੂ ਵੀ ਘਰੇ ਛੱਡ ਤੇ ਕੰਮ ਆਣੇ।
ਜੀ, ਸਾਡਾ ਪਿੰਡ ਤੇਜਰਵੇਲਾ ਔਰ ਤੇਜਰਵੇਲਾ ਪਿੰਡ ਦੇ ਵਿੱਚ ਮਨਰੇਗਾ ਦਾ ਕੰਮ ਚੱਲ ਰਿਹਾ, ਜਿਹਦੇ ਤਹਿਤ ਅਸੀਂ ਕੱਲ ਸੁਣਿਆ ਕਿ ਡੀਸੀ ਮੈਮ ਕੋਲ ਕੋਈ ਮੰਗ ਪੱਤਰ ਰੱਖਿਆ ਗਿਆ, ਕੋਈ ਸ਼ਰਾਰਤੀ ਅਨਸਰਾਂ ਦੇ ਕਾਰਨ ਕਿ ਕੰਮ ਨੂੰ ਬੰਦ ਕਰਾਇਆ ਜਾਏ। ਉਹਦੇ ਵਿੱਚ ਉਹਨਾਂ ਨੇ ਇਹ ਲਿਖ ਕੇ ਭੇਜਿਆ ਵੀ ਅਹ, ਚੰਗੜ ਬੈਣੀ ਪਿੰਡ, ਨਿਓਲਾ, ਅਦਰਵਾਈਜ਼ ਚਾਰ ਪੰਜ ਪਿੰਡ ਲਿਖ ਕੇ ਰੱਖਿਆ ਵੀ ਕੰਮ ਜਿਹੜਾ ਜਾਲੀ ਕਰਵਾਇਆ ਜਾ ਰਿਹਾ। ਪਰ ਤੁਸੀਂ ਆਪ ਹੀ ਨਜ਼ਰ ਮਾਰੋ, ਤੁਸੀਂ ਜਿੰਨੇ ਲੋਕ ਇੱਥੇ ਹਾਜ਼ਰ ਨੇ ਔਰ ਜਿਨ੍ਹਾਂ ਦੀ ਅੱਜ ਹਾਜ਼ਰੀ ਲੱਗੇਗੀ, ਕੋਈ ਵੀ ਐਦਾਂ ਦਾ ਗੈਰ ਕਾਨੂੰਨੀ ਕੰਮ ਨਹੀਂ ਹੋ ਰਿਹਾ। ਇਹ ਜਿਹੜੇ ਨਜਾਇਜ਼ ਬੰਦੇ ਨੇ, ਜਿਹੜੇ ਇਹ ਸ਼ਰਾਰਤੀ ਅਨਸਰ ਨੇ, ਇਹ ਪਿੰਡ ਦੇ ਵਿੱਚ ਅਣਬਣ ਬਣਾਉਣਾ ਚਾਹੁੰਦੇ ਨੇ ਵੀ ਲੋਕਾਂ ਦਾ ਕੰਮ ਨਾ ਚੱਲੇ ਔਰ ਲੋਕਾਂ ਦਾ ਕੰਮ ਬੰਦ ਕਰਾਉਣ ਦੀ ਕੋਸ਼ਿਸ਼ ਕਰਦੇ ਨੇ। ਆਰੋਪ ਇਹੀ ਲਗਾਏ ਗਏ ਨੇ ਕਿ ਚਾਲੀ ਤੋਂ ਪੰਜਾਹ ਬੰਦਾ ਜਾਂਦਾ ਔਰ ਹਾਜ਼ਰੀਆਂ ਡੇਢ ਸੌ ਦੇ ਲੱਗਦੀਆਂ। ਐਦਾਂ ਕਿਵੇਂ ਹੋ ਹੀ ਨਹੀਂ ਸਕਦਾ। ਜੇ ਇੱਕ ਸਰਕਾਰ ਨੇ, ਪ੍ਰਸ਼ਾਸਨ ਨੇ ਸਿਸਟਮ ਹੀ ਐਦਾਂ ਦਾ ਤਿਆਰ ਕੀਤਾ ਹੈ, ਜਿਸ ਬੰਦਾ ਜਿਹੜੀ ਲੋਕੇਸ਼ਨ ਤੇ ਜਾਏਗਾ ਉਹਦੀ ਅਟੈਂਡੈਂਸ ਲੱਗੇਗੀ ਤਾਂ ਹੀ ਉਹਦੀ ਹਾਜ਼ਰੀ ਮਨਜ਼ੂਰ ਹੋਏਗੀ। ਜਦੋਂ ਉਹ ਬੰਦਾ ਉੱਥੇ ਆਂਦਾ ਤਾਂ ਉਹਦੀ ਹਾਜ਼ਰੀ ਲੱਗਦੀ ਹੈ। ਆਪਾਂ ਜੇਕਰ ਸਾਈਡ ਤੇ ਕੋਈ ਐਦਾਂ ਦੀ ਲੋਕੇਸ਼ਨ ਦੇ ਨਾਲ ਕੁਝ ਕਰਦੇ ਆ ਤਾਂ ਕੁਝ ਹੋ ਹੀ ਨਹੀਂ ਪਾਣਾ। ਅਸੀਂ ਤਾਂ ਚਾਹੁੰਦੇ ਵੀ ਆਮ ਪਬਲਿਕ ਨੂੰ ਵੀ ਪੁੱਛਿਆ ਜਾਏ। ਪਬਲਿਕ ਇੱਥੇ ਆਉਂਦੀ ਹੈ ਸਵੇਰ ਤੋਂ ਲੈ ਕੇ ਜੋ ਵੀ ਸਮਾਂ ਦਿੱਤਾ ਗਿਆ ਦੁਪਹਿਰ ਤੱਕ, ਦੁਪਹਿਰ ਤੋਂ ਬਾਅਦ ਫੇਰ ਆਉਂਦੀ ਹੈ। ਆਪਣੇ ਕੰਮ ਦੇ ਵਿੱਚ, ਰੋਜ਼ਗਾਰ ਦੇ ਕੰਮ ਦੇ ਵਿੱਚ ਲੱਗੇ ਹੋਏ ਲੋਕ, ਪੂਰੀ ਇਮਾਨਦਾਰੀ ਦੇ ਨਾਲ ਕੰਮ ਚੱਲ ਰਿਹਾ, ਸਾਫ਼ ਸੁਥਰਾ ਕੰਮ ਹੈ। ਪਰ ਕੁਝ ਸ਼ਰਾਰਤੀ ਅਨਸਰ ਨੇ ਜਿਹੜੇ ਮਾਹੌਲ ਖਰਾਬ ਕਰ ਰਹੇ ਨੇ। ਅਸੀਂ ਤਾਂ ਡੀਸੀ ਮੈਮ ਕੋਲ ਖੁਦ ਚਾਹਾਂਗੇ, ਜੇਕਰ ਸਾਨੂੰ ਉੱਥੇ ਆਉਣ ਦੀ ਜ਼ਰੂਰਤ ਪਈ ਤਾਂ ਅਸੀਂ ਉੱਥੇ ਆਉਣ ਨੂੰ ਵੀ ਤਿਆਰ ਹੋਵਾਂਗੇ। ਜੀਆਰਐਸ ਦੇ ਖਿਲਾਫ ਵੀ ਦਿੱਤਾ ਗਿਆ, ਪਿੰਡ ਦੇ ਲੋਕਾਂ ਪਬਲਿਕ ਦੇ ਖਿਲਾਫ ਤਾਂ ਆਪਣੇ ਆਪ ਹੀ ਹੋ ਗਿਆ ਵੀ ਪਬਲਿਕ ਜਾਂਦੀ ਨਹੀਂ, ਬਿਨਾਂ ਜਾਨ ਤੋਂ ਪੈਸੇ ਲੈ ਰਹੀ ਹੈ। ਐਦਾਂ ਹੋ ਨਹੀਂ ਸਕਦਾ ਤੇ ਕਦੇ ਹੋਇਆ ਵੀ ਨਹੀਂ ਅੱਜ ਤੱਕ। ਜਿਹੜਾ ਪਹਿਲਾਂ ਕੁਝ ਹੋ ਗਿਆ, ਉਹਨਾਂ ਬਾਰੇ ਸਾਨੂੰ ਕੁਝ ਨਹੀਂ ਪਤਾ। ਜਿਹੜਾ ਨਵਾਂ ਸਿਸਟਮ ਹੈ, ਇਹਦੇ ਸਿਸਟਮ ਦੌਰਾਨ ਪ੍ਰਸ਼ਾਸਨ ਨੇ ਬਹੁਤ ਵਧੀਆ ਸਿਸਟਮ ਤਿਆਰ ਕੀਤਾ ਹੈ। ਐਪ ਦੇ ਰਾਹੀਂ ਜਿਹੜੀ ਆਨਲਾਈਨ ਹਾਜ਼ਰੀ ਲਗਾਈ ਜਾ ਰਹੀ ਹੈ, ਜਿੰਨੇ ਬੰਦੇ ਆਨਲਾਈਨ ਹਾਜ਼ਰ ਹੋਣਗੇ, ਉਹਨਾਂ ਦੀ ਹੀ ਅਟੈਂਡੈਂਸ ਲੱਗੇਗੀ। ਨਾ ਕੋਈ ਗਲਤ ਹੋਏਗਾ, ਨਾ ਗਲਤ ਕਰਾਇਆ ਜਾਏਗਾ, ਨਾ ਕੀਤਾ ਜਾਏਗਾ।
ਮੈਂ ਤਾਂ ਇਹ ਕਹਿਣਾ ਚਾਹਨਾ ਵੀ ਤਿੰਨ ਚਾਰ ਦਿਨ ਹੋ ਗਏ ਵੇਖ ਰਿਹਾ, ਕੰਮ ਸਹੀ ਚੱਲ ਰਿਹਾ ਹੈ। ਡੇਢ ਸੌ ਦੇ ਕਰੀਬ ਲੋਕ ਆ ਰਹੇ ਨੇ। ਉਹ ਕਹਿੰਦੇ ਨੇ ਚਾਲੀ ਚਾਲੀ, ਤਾਂ ਤੁਸੀਂ ਸਾਹਮਣੇ ਦੇਖ ਲਓ, ਸੌ ਤਾਂ ਮੇਰੇ ਸਾਹਮਣੇ ਹੀ ਖੜੇ ਹੋਣਗੇ। ਦੂਜੀ ਗੱਲ ਇਹ ਹੈਗੀ ਵੀ ਇਹਨਾਂ ਵਿੱਚ ਜਿਹੜੇ ਬਜ਼ੁਰਗ ਵੀ ਨੇ ਨਾ, ਉਹ ਵੀ ਚੱਲ ਕੇ ਆ ਰਹੇ ਨੇ। ਆ ਬਜ਼ੁਰਗ ਮਾਤਾ ਖੜੀਆਂ ਨੇ ਜਾਂ ਕੋਈ ਵੀਰ ਖੜੇ ਨੇ, ਉਹ ਵੀ ਆ ਰਹੇ, ਉਹ ਵੀ ਨਹੀਂ ਘਰੇ ਬਹਿ ਰਹੇ, ਉਹ ਵੀ ਆਦਾ ਕੰਮ ਕਰਤੇ ਜਿਹੜੀ ਮਜ਼ਦੂਰੀ ਬਣਦੀ ਹੈ ਲੈਣਗੇ। ਤੇ ਇਹ ਜਿਹੜੀ ਝੂਠੀ ਅਫਵਾਹਾਂ ਉਡਾਈਆਂ ਜਾ ਰਹੀਆਂ ਨੇ, ਇਲੈਕਸ਼ਨ ਕਰਨਾ ਹੈ, ਪੰਚਾਇਤੀ ਇਲੈਕਸ਼ਨ ਚੋਣਾਂ ਹੋਣ ਵਾਲੀਆਂ ਨੇ, ਉਹਨਾਂ ਕਾਰਨ ਇਹ ਜਿਹੜਾ ਗਲਤ ਇਲਜ਼ਾਮ ਲਾਏ ਜਾਂਦੇ ਨੇ। ਹੋਰ ਕੋਈ ਨਹੀਂ, ਪਿੰਡਾਂ 'ਚ ਮਸਲਾ ਇਹੀ ਹੈ। ਬਿਲਕੁਲ ਚੈਕਿੰਗ ਵੀ ਕਰਾ ਲਵਣ ਜੋ ਮਰਜ਼ੀ, ਸਹੀ ਹੋ ਰਿਹਾ ਕੰਮ।